ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਟੌਪਿਕ ਦੇ ਉੱਤੇ ਚਰਚਾ ਕਰਨ ਵਾਸਤੇ ਬਾਲੀਵੁੱਡ ਦੇ ਬਹੁਤ ਹੀ ਮੰਝੇ ਹੋਏ ਪ੍ਰੋਫੈਸਰ ਫਰੈਸ਼ੀ ਸਾਹਿਬ ਮੰਗਾਏ ਹੋਏ ਨੇ। ਉਹ ਸਾਨੂੰ ਦੱਸਣਗੇ ਕਿ ਫਵਾਈਜ਼ ਕੀ ਹੁੰਦਾ ਹੈ। ਫਵਾਈਜ਼ ਜਿਨ੍ਹਾਂ ਨੇ ਦਿਲਜੀਤ ਦੇ ਉੱਤੇ ਬੈਨ ਲਾਇਆ ਸੀ, ਫਵਾਈਜ਼ ਕੀ ਹੁੰਦਾ ਹੈ, ਕਿ ਇਸ ਤੋਂ ਬਿਨਾ ਇੱਕ ਐਕਟਰ, ਇੱਕ ਸਿੰਗਰ ਆਪਣੀ ਫਿਲਮ ਰਿਲੀਜ਼ ਕਰ ਸਕਦਾ ਹੈ? ਫਵਾਈਜ਼ ਦਾ ਕੀ ਇੰਪੋਰਟੈਂਟ ਹੈ ਸਾਡੀ ਫਿਲਮ ਇੰਡਸਟਰੀ 'ਚ? ਆਓ ਜਾਣਦੇ ਹਾਂ ਸਾਰੀਆਂ ਅੰਦਰੂਨੀਆਂ ਖਬਰਾਂ। ਐਕਸਪਰਟ ਫਰੈਸ਼ੀ ਭਾਜੀ ਦਾ ਸਵਾਗਤ ਜ਼ੋਰਦਾਰ ਤਾੜੀਆਂ ਨਾਲ। ਜੀ, ਫਵਾਈਜ਼ ਕੀ ਹੁੰਦਾ ਫਰੈਸ਼ ਭਾਜੀ?
ਫਵਾਈਸ ਭਾਜੀ, ਪਹਿਲੀ ਗੱਲ ਤਾਂ ਕੋਈ ਗਵਰਨਮੈਂਟ ਦੀ ਕੋਈ ਚੀਜ਼ ਨਹੀਂ ਹੈ। ਜਿੱਦਾਂ ਕੋਠੇ ਮਿਲ ਮੁਲ ਕੇ ਸੰਸਥਾ ਨਹੀਂ ਬਣਾ ਲੈਂਦੇ ਯੂਨੀਅਨ ਜੀ, ਉਹ ਹਿਸਾਬ ਹੈ। ਉਹਦੀ ਫੁੱਲ ਫਾਰਮ ਹੈਗੀ ਹੈ Federation of Western Indian Cine Employees. ਇਹ ਇਹਨਾਂ ਦੇ ਨਾਲ ਰਾਈਟ ਨਾਓ ਪੰਜ ਲੱਖ ਤੋਂ ਵੱਧ ਵਰਕਰ ਨਾਲ ਨਾਲ ਜੁੜਿਆ ਹੋਇਆ EMPLOYEE। ਉਹਦੇ ਵਿੱਚ ਫਿਲਮ ਦੇ ਸਪੋਰਟ ਬੋਏ, ਫਿਲਮ ਦੇ ਐਡੀਟਰ, ਜੋ ਵੀ ਫਿਲਮ ਦੇ ਬੰਦੇ ਕੰਮ ਕਰਨ ਵਾਲੇ, ਪਿੱਛੇ ਵਾਲੇ ਕਰਾਊਡ ਵਰਕ ਜਾਂ ਕੁਛ ਵੀ ਜੁੜੇ ਹੋਏ ਨੇ। ਤੇ ਇਹ ਜਿੱਦਾਂ ਮਤਲਬ ਕਿ ਸਾਰਿਆਂ ਦੀ ਉਹ ਨਹੀਂ ਕਿ ਸਾਡਾ ਇੱਕ ਯੂਨੀਅਨ ਬਣਿਆ ਹੋਇਆ ਵਾ। ਮੰਨ ਲਓ ਕੋਈ ਸਿੰਗਰ ਧੱਕਾ ਕਰ ਜਾਂਦਾ ਜਾਂ ਕੋਈ ਫਿਲਮ ਵਾਲਾ ਧੱਕਾ ਕਰ ਜਾਂਦਾ, ਫਿਰ ਉਹ ਯੂਨੀਅਨ 'ਚ ਕਹਿੰਦੇ ਨੇ ਕਿ ਸਾਡੀ ਹੈਲਪ ਕਰੋ ਤੇ ਉੱਥੇ ਹੈਲਪ ਹੁਲਪ ਕਰਦੇ ਨੇ। ਮਤਲਬ ਕਿ ਤੁਸੀਂ ਲਾ ਲਓ ਸਾਹਿਬ ਯੂਨੀਅਨ ਵਾਲਾ ਹਿਸਾਬ ਹੀ ਹੈ।
ਯੂਨੀਅਨ ਹੈ, ਯੂਨੀਅਨ ਹੈ, ਹਾਂ
ਯੂਨੀਅਨ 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 ਇਦਾਂ ਦੀ ਇੰਡੀਆ 'ਚ ਬਹੁਤ ਨੇ, ਦੋ ਤਿੰਨ ਨੇ ਵੈਸੇ ਖਾਸ। ਇੱਕ ਅਵਾਈਸ ਵੀ ਹੈਗੀ ਹੈ ਫਵਾਈਸ, ਤੇ ਇੱਕ ਹੈਗੀ ਹੈ ਅਵਾਈਸ ਨਹੀਂ, ਏ ਆਈ ਸੀ ਵੀ ਏ, ਇਹ ਵੀ ਹੈਗੀ ਹੈ। ਤੇ ਪੰਜਾਬ 'ਚ ਵੀ ਹੈ ਇੱਕ ਇੱਦਾਂ ਦੀ। ਤੇ ਇਹਨਾਂ ਦਾ ਮੇਨ ਕੰਮ ਇਹੀ ਆ ਭਾਜੀ, ਫਿਲਮਾਂ ਵਾਲਿਆਂ ਨੂੰ ਸਾਂਭਣਾ ਤੇ ਇਹੋ ਜਿਹੇ ਮੁੱਦੇ ਮੁੱਦੇ ਸੋਲਵ ਕਰਨੇ। ਇਹਨਾਂ ਨੇ ਲਾਇਆ ਦਿਲਜੀਤ ਤੇ ਬੈਨ ਸਰਦਾਰ ਜੀ ਫਿਲਮ ਦੀ ਸ਼ੂ- ਆਪਣੀ ਰਿਲੀਜ਼ ਤੋਂ ਬਾਅਦ, ਕਿ ਜਦੋਂ ਦਿਲਜੀਤ ਕਹਿੰਦਾ ਮੈਂ ਸਰਦਾਰ ਜੀ ਫਿਲਮ ਰਿਲੀਜ਼ ਕਰਨੀ ਹੈ, ਪਾਕਿਸਤਾਨੀ ਵਿੱਚ ਐਕਟਰ ਸੀਗੇ, ਇਹ ਕਹਿੰਦੇ ਪਾਕਿਸਤਾਨੀ ਐਕਟਰ ਨੂੰ ਕਿੱਦਾਂ ਕਰ ਸਕਦੇ ਪਹਿਲਗਾਮ ਅਟੈਕ ਤੋਂ ਬਾਅਦ, ਉਹਨਾਂ ਨੇ ਦਿਲਜੀਤ ਤੇ ਲਾਤਾ ਬੈਨ। ਹੁਣ ਚਰਚੇ 'ਚ ਇੱਕ ਤੋਂ ਆਈ ਦੁਬਾਰਾ ਵੌਇਸ ਕਿ ਦਿਲਜੀਤ ਤੇ ਟੋਟਲੀ ਬੈਨ ਲਾਇਆ ਇਹਨਾਂ ਨੇ ਕਿ ਦਿਲਜੀਤ ਨਾਲ ਕੋਈ ਵੀ ਪ੍ਰੋਡਿਊਸਰ ਕੰਮ ਨਹੀਂ ਕਰੇਗਾ, ਦਿਲਜੀਤ ਨਾਲ ਕੋਈ ਵੀ ਐਕਟਰ ਕੰਮ ਨਹੀਂ ਕਰੇਗਾ, ਦਿਲਜੀਤ ਨਾਲ ਕਿਸੇ ਨੇ ਵੀ ਕੋਈ ਆਪਣਾ ਨਾ ਤਾਲਾ ਵੀ ਨਹੀਂ ਰੱਖਣਾ। ਜਿਹਨੇ ਚਮਕੀਲਾ ਫਿਲਮ ਦੋ ਹਜ਼ਾਰ ਬਾਈ ਚ ਬਣਾਈ ਨਾ ਇਮਤਿਆਜ਼ ਅਲੀ ਨੇ, ਉਹਨੂੰ ਵੀ ਲੈਟਰ ਭੇਜੀ ਆ ਕਿ ਅੱਗੇ ਤੋਂ ਦਿਲਜੀਤ ਨੂੰ ਕਦੇ ਫਿਲਮ 'ਚ ਨਾ ਲੈ ਲਈ, ਦਿਲਜੀਤ ਨਾਲ ਆਪਣੇ ਸਾਰੇ ਟਾਈਜ਼ ਤੋੜ ਦੇ।
ਦੇਖ ਲਓ।
ਪਰ ਬਾਰਡਰ ਟੂ ਅੱਸੀ ਪਰਸੈਂਟ ਸ਼ੂਟ ਹੋ ਗਈ ਹੈ, ਉਹਦੇ ਵਾਸਤੇ ਇਹਨਾਂ ਨੇ ਰਾਹਤ ਦਿੱਤੀ ਕਿ ਨਹੀਂ ਚਲੋ ਦਿਲਜੀਤ ਭਾਜੀ ਬਾਰਡਰ ਟੂ ਟੀ ਸੀਰੀਜ਼ ਦੀ ਫਿਲਮ ਹੈ, ਉਹਨਾਂ ਕੋਲ ਪੈਸਾ ਜ਼ਿਆਦਾ ਹੈ, ਇਹ ਫਿਲਮ ਵਾਸਤੇ ਤੁਹਾਨੂੰ ਆਪਾਂ ਬੈਨ ਹਟਾਤਾ, ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ।
ਹੂੰ
ਰੀਜ਼ਨ ਦਿੱਤਾ ਕਿ ਭੂਸ਼ਣ ਕੁਮਾਰ ਸਾਨੂੰ ਕਹਿੰਦਾ ਕਿ ਫਿਲਮ ਅੱਸੀ ਤੋਂ ਪਚਾਸੀ ਪਰਸੈਂਟ ਸ਼ੂਟ ਹੋ ਗਈ, ਮੇਰਾ ਬੜਾ ਮੇਰਾ ਬੜਾ ਨੁਕਸਾਨ ਹੋ ਜਾਣਾ, ਪਲੀਜ਼ ਫਿਲਮ ਰਿਲੀਜ਼ ਕਰ ਲੈਣ ਦਿਓ।
ਹੂੰ ਦੇਖ ਲਓ।
ਹੂੰ ਹੁਣ ਹਾਂ ਹੁਣ ਮੁੱਦਾ ਇਹ ਹੈ ਕਿ ਜੇ ਤੁਹਾਡੀ ਫਿਲਮ ਅੱਸੀ ਤੋਂ ਪਚਾਸੀ ਪਰਸੈਂਟ ਰਿਲੀਜ਼ ਹੋ ਸ਼ੂਟ ਹੋ ਗਈ ਹੈ ਤਾਂ ਤੁਸੀਂ ਕਹਿੰਦੇ ਹੋ ਕਿ ਇੱਕ ਵਾਰੀ ਮਾਫੀ ਦੇ ਦਿਓ, ਇੱਕ ਬੈਨ ਹਟਾ ਦਿਓ, ਸਾਡੀ ਫਿਲਮ ਰਿਲੀਜ਼ ਹੋਣ ਦਿਓ। ਤੇ ਜਿਹੜੀ ਦਿਲਜੀਤ ਦੀ ਸੌ ਪਰਸੈਂਟ ਰਿਲੀਜ਼ ਸ਼ੂਟ ਹੋ ਗਈ ਸੀ ਉਹਦੀ ਵਾਰੀ ਬੈਨ ਕਿਉਂ? ਤੇ ਜਿਹੜੀ Chal mera putt ਆਲਰੇਡੀ ਸੌ ਪਰਸੈਂਟ ਸ਼ੂਟ ਹੋ ਗਈ ਹੈ ਪਹਿਲਾਂ ਦੀ, ਉਹਦੀ ਵਾਰੀ ਬੈਨ ਕਿਉਂ? ਸਾਡੇ ਪੈਸੇ ਪੈਸੇ ਨਹੀਂ, ਤੁਹਾਡੇ ਪੈਸੇ ਪੈਸੇ ਮੰਨਦੇ ਤੁਹਾਡੇ ਸੌ ਕਰੋੜ 'ਚ ਲੱਗੇ ਹੋਣਗੇ, ਸਾਡੇ ਜਰਾ ਦਸ ਪੰਦਰਾਂ ਕਰੋੜ ਲੱਗਦੇ ਨੇ, ਪਰ ਇਹਦਾ ਮਤਲਬ ਇਹ ਥੋੜ੍ਹੀ ਕਿ ਸਾਡੇ ਪੈਸਿਆਂ ਦਾ ਕੋਈ ਮੁੱਲ ਨਹੀਂ ਹੈ ਭਾਜੀ।
ਲੈ, ਨਹੀਂ ਨਹੀਂ, ਬਹੁਤ ਸੋਹਣੀ, ਬਹੁਤ ਸੋਹਣੀ ਗੱਲ ਫੜੀ ਫਰੈਸ਼ੀ ਭਾਜੀ, ਬਹੁਤ ਸੋਹਣੀ ਤੂੰ ਗੱਲ ਨਾ। ਇਹ ਤਿਵਾੜੀ ਸਾਹਿਬ ਨਾ, ਇਹਦੇ ਜਿਹੜੇ ਨਾ ਉਹ ਜਿਹੜਾ ਪ੍ਰੈਜ਼ੀਡੈਂਟ ਕਹਿ ਲਓ, ਜਿਹੜਾ ਮੇਨ ਪ੍ਰਧਾਨ ਹੈ, ਉਹ ਤਿਵਾੜੀ ਸਾਹਿਬ ਨੇ, ਠੀਕ ਹੈ, ਜਿਹੜੇ FWICE ਨੂੰ ਸਾਂਭਦੇ ਨੇ।
ਹੂੰ
ਉਹ ਐਵੇਂ ਯਾਰ ਬੰਦਿਆਂ ਨੂੰ ਤੰਗ ਕਰਦੇ ਰਹਿੰਦੇ ਨੇ। ਪਹਿਲਾਂ ਮੀਕਾ ਵੀ ਇਹਨਾਂ ਨੇ ਘੇਰਿਆ ਸੀ, ਹੁਣ ਦਲਜੀਤ ਦੇ ਦਿਵਾਲੇ ਇਹ ਇਹਨਾਂ ਨੇ। ਪਰ ਵੇਖ, ਗੱਲ ਤੇਰੀ ਸਹੀ ਹੈ। ਨਾਲੇ FWICE ਪਤਾ ਕੀ ਹੈ, ਇਹਦੀ ਇਹਦੀ ਇੰਪੋਰਟੈਂਸ ਪਤਾ ਕਾਹਤੋਂ ਹੈ, ਮੱਛਰ ਦੇ ਪਤਾ ਕਾਹਤੋਂ ਹੈ? ਕਿਉਂਕਿ ਜਦੋਂ ਵੀ ਫਿਲਮ ਵੇਚੀ ਜਾਂਦੀ ਨਾ ਜਾਂ ਫਿਲਮ ਪਾਸ ਹੁੰਦੀ ਤੇ ਇਹਨਾਂ ਦਾ ਇੱਕ ਸਰਟੀਫਿਕੇਟ ਚਾਹੀਦਾ ਹੁੰਦਾ, ਉਹ ਤੋਂ ਬਗੈਰ ਫਿਲਮ।
ਹਾਂ, ਇਹ ਪਰ ਮੈਂ ਮੈਂ ਉਹਦੇ ਬਾਰੇ ਮੈਂ ਸਰਚ ਕੀਤੀ, ਤੁਹਾਨੂੰ ਦੱਸਦਾ ਉਹ ਕੀ ਹੈ।
ਜੀ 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 ਜੀ
ਇਹ ਐਨ ਓ ਸੀ ਦਿੰਦੇ ਭਾਜੀ, ਇੱਕ ਐਨ ਓ ਸੀ ਉਹ ਤਾਂ ਇਹ ਦਿੰਦੇ, ਤਾਂ ਇਹਨਾਂ ਦੀ ਅਥਾਰਟੀ ਹੈ, ਕਿਉਂਕਿ ਜਿਹੜੇ ਬਾਕੀ ਸਪੋਰਟ ਬੋਏ ਜਾਂ ਕੁਛ ਵੀ ਆ ਨਾ, ਇਹ ਲਿਖ ਕੇ ਦਿੰਦੇ ਨੇ ਕਿ ਉਹਨਾਂ ਦੇ ਸਾਰੇ ਡਿਊਸ, ਉਹਨਾਂ ਦੇ ਸਾਰੇ ਪੈਸੇ ਐਕਟਰਾਂ ਨੇ ਕਰਤੇ ਨੇ ਪੂਰੇ। ਤੇ ਹੁਣ ਕਿਉਂਕਿ ਸਰਟੀਫਿਕੇਟ ਲੈਣ ਵਾਸਤੇ ਉਹ ਐਨ ਓ ਸੀ ਜ਼ਰੂਰੀ ਹੁੰਦੀ ਹੈ ਕਿ ਸਾਰਾ ਇਹਨਾਂ ਦਾ ਕਿਸੇ ਨਾਲ ਕੋਈ ਮਸਲਾ ਨਹੀਂ ਹੈ ਕਿਸੇ ਐਕਟਰ ਉਕਟਰ ਨਾਲ, ਇਹ ਐਨ ਓ ਸੀ ਲੈ ਲਓ ਤੇ ਸਰਟੀਫਿਕੇਟ ਮਿਲ ਜਾਂਦਾ। ਪਰ ਇਹਨਾਂ ਦੇ ਵਿੱਚ ਹੁਣ ਸਰਕਾਰੀ ਥੋੜ੍ਹੇ ਬਹੁਤੇ ਟਾਈਜ਼ ਵੀ ਹੈਗੇ ਨੇ, ਸਰਟੀਫਿਕੇਟ ਰੋਕ ਵੀ ਦਿੰਦੇ ਨੇ ਫੋਨ ਕਰਕੇ। ਵੈਸੇ ਇਹਨਾਂ ਦੀ ਅਥਾਰਟੀ ਨਹੀਂ ਹੈ ਕਿਸੇ ਦਾ ਸਰਟੀਫਿਕੇਟ ਰੋਕਣ ਦੀ, FWICE ਕਿਸੇ ਦਾ ਸਰਟੀਫਿਕੇਟ ਰੋਕ ਨਹੀਂ ਸਕਦੀ ਕਿਸੇ ਦਾ ਵੀ ਲੀਗਲੀ, ਪਰ ਇਹ ਆਪਣੇ ਜੈਕ ਲਾ ਲਾ ਕੇ ਗੱਲਾਂ ਕਾਲ ਕਰ ਕਰਕੇ ਕਰਾਉਂਦੇ ਨੇ ਕਦੇ ਕਦੇ ਕਿ ਇਹਨੂੰ ਸਰਟੀਫਿਕੇਟ ਨਾ ਦਿਓ, ਪਰ ਅਥਾਰਟੀ ਨਹੀਂ ਹੈ। ਜਿੱਦਾਂ ਹੁਣ ਇੱਕ ਇੰਡੀਆ ਪੰਜਾਬ 'ਚ ਵੀ ਹੈਗੀ ਇੱਕ ਰੀਜਨਲ ਆਪਣੇ ਲੋਕਾਂ ਦੀ ਆਪਣੀ ਬਣਾਈ ਹੋਈ ਹੈ ਉਹਨਾਂ ਕਮਿਊਨਿਟੀ। ਜੇ ਮੰਨ ਲਓ ਦਲਜੀਤ FWICE ਵਾਲਿਆਂ ਦੇ ਕੋਈ ਵੀ ਲਿੰਕਡ ਵਾਲੇ EMPLOYEE ਨਹੀਂ ਲੈਂਦਾ, ਜਿਹੜੇ ਮੈਂ ਪੰਜ ਲੱਖ EMPLOYEE ਕਹਿੰਦੇ ਕਿ ਨਾ ਸਪੋਰਟ ਬਈ ਵੀ ਪੰਜਾਬ 'ਚ ਲੱਭ ਲਿਆ, ਜਾਂ ਐਕਟਰ ਵੀ ਪੰਜਾਬ 'ਚ ਲੱਭ ਲਏ, ਡਾਇਰੈਕਟਰ ਵੀ ਪੰਜਾਬ 'ਚ ਲੱਭ ਲਏ, ਫਿਰ FWICE ਕੁਛ ਵੀ ਨਹੀਂ ਕਰ ਸਕਦੀ ਰਿਲੀਜ਼ ਦੇ ਵਿੱਚ ਅਥਾਰਟੀ ਦੇ ਹਿਸਾਬ ਨਾਲ।
ਹੂੰ ਹੂੰ ਹੂੰ
ਪਰ ਇਹ ਕਦੇ ਕਦੇ ਨਾ, ਕਿਉਂਕਿ ਫਿਲਮ ਸਰਟੀਫਿਕੇਟ ਦਾ ਇੱਕੋ ਹੀ ਜਗ੍ਹਾ ਸਰਟੀਫਿਕੇਟ ਮਿਲਦਾ, ਭਾਵੇਂ ਉਹ ਪੰਜਾਬੀ ਫਿਲਮ ਹੋਵੇ, ਕਦੇ ਵੀ ਹੈਗਾ ਮੁੰਬਈ 'ਚ। ਵੈਸੇ ਤਾਂ ਬਹੁਤ ਗਲਤ ਗੱਲ ਹੈ, ਪੰਜਾਬੀ ਫਿਲਮਾਂ ਦਾ ਸਰਟੀਫਿਕੇਟ ਚੰਡੀਗੜ੍ਹ ਜਾਂ ਮੋਹਾਲੀ 'ਚ ਹੀ ਹੋਣਾ ਚਾਹੀਦਾ ਹੈ, ਆਪਣੇ ਲੋਕਲ ਏਰੀਏ 'ਚ, ਕਿਉਂਕਿ ਭਾਈ ਸਾਡੇ ਸਾਡੇ ਬੰਦੇ ਨੂੰ ਪਤਾ ਹੋਊਗਾ ਨਾ ਕਿਹੜੀ ਸਾਡੇ ਧਰਮ ਦੀ ਸੈਂਸਟੀਮੈਂਟ, ਕਿਹੜੀ ਕਿਹੜੀ ਆਪਾਂ ਗੱਲ ਕਰਨੀ ਹੈ।
ਹੂੰ
ਮੁੰਬਈ 'ਚ ਕਿਉਂ ਸਰਟੀਫਿਕੇਟ ਲੈਣ ਜਾਣਾ? ਤੇ ਇਹ ਉੱਥੇ ਜੈਕ ਲਾ ਕੇ ਸਰਟੀਫਿਕੇਟ ਨਹੀਂ ਦਿੰਦੇ। ਵੈਸੇ FWICE ਕੋ ਕੋਈ ਅਥਾਰਟੀ ਨਹੀਂ ਹੈ ਫਿਲਮ ਰੋਕਣ ਦੀ। ਬਸ ਇਹ ਗੱਲ ਹੈ, ਲੋਕੀ ਕਹਿੰਦੇ ਕਿ ਇਹ ਸਾਲੇ ਐਵੇਂ ਚੱਕਰ ਨਾ ਪਾਉਣ ਤੇ ਸਾਨੂੰ ਬਸ ਸਰਟੀਫਿਕੇਟ ਨਾ ਮਿਲੇ।
ਹੂੰ ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਆਪਾਂ ਨੈਟਫਲਿਕਸ ਕੋਲ, ਪ੍ਰਾਈਮ ਵੀਡੀਓ ਕੋਲ ਲੈ ਕੇ ਜਾਂਦੇ ਆ ਵੀ ਆਹ ਫਿਲਮ ਸਾਡੀ ਖਰੀਦ ਲਓ, ਤੇ ਉਹ ਕਹਿੰਦੇ ਨੇ ਸਰਟੀਫਿਕੇਟ ਹੈ, ਤੁਸੀਂ ਪੇਮੈਂਟ ਕਰ ਦਿੱਤੀ ਐਕਟਰਾਂ ਸਾਰਿਆਂ ਨੂੰ, ਕੋਈ ਰਹਿ ਨਹੀਂ ਗਿਆ, ਕੋਈ ਸਪੋਰਟਮੈਨ, ਕੋਈ ਲਾਈਟਮੈਨ, ਤੇ ਉਹ ਕਹਿੰਦੇ ਨੇ ਨਹੀਂ, ਤੇ ਫਿਰ ਉਹ ਪੇਪਰ ਜੇ ਦਿਖਾਉਂਦੇ ਨੇ ਵੀ ਸਾਰਿਆਂ ਦੀ ਪੇਮੈਂਟਾਂ ਹੋ ਚੁੱਕੀਆਂ ਨੇ।
ਹੂੰ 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 ਪਰ ਭੂਸ਼ਣ ਕੁਮਾਰ ਭੂਸ਼ਣ ਕੁਮਾਰ ਦੇ ਪੈਸੇ ਪੈਸੇ ਨੇ।
ਤੇ ਇਹੀ ਰੋਲ ਇਹਨਾਂ ਦਾ ਹੁੰਦਾ। ਪਰ ਜੇ ਪੰਜਾਬ ਪਰ ਜੇ ਪੰਜਾਬ 'ਚ ਸ਼ੂਟ ਕਰਨ, ਹਾਂ, ਪਰ ਜੇ ਪੰਜਾਬ 'ਚ ਸ਼ੂਟ ਕਰਨ, ਪੰਜਾਬ ਦੇ ਟੈਕਨੀਸ਼ੀਅਨ ਲੈਣ, ਤੇ ਫਿਰ ਉਹ ਫਿਲਮ ਚੱਲ ਸਕਦੀ ਹੈ, ਦਲਜੀਤ ਚਲਾ ਸਕਦਾ ਜਾਂ ਬਾਹਰ ਕਰਕੇ ਵੀ ਕਰ ਸਕਦਾ ਕੋਈ ਜੁਗਾੜ।
ਹਾਂ, ਪਰ ਹੂੰ
ਪਰ ਇਹ ਬਹੁਤ ਮਾੜੀ ਗੱਲ ਫਰੈਸ਼ ਭਾਜੀ ਇਹਨਾਂ ਵਾਸਤੇ ਯਾਰ, ਇੱਦਾਂ ਕਲਾਕਾਰ ਨੂੰ ਤੰਗ ਨਹੀਂ ਕਰਨਾ ਚਾਹੀਦਾ। ਇਹ ਬਹੁਤ ਤੰਗ ਪਰੇਸ਼ਾਨ ਕਰਦੇ ਨੇ।
ਨਹੀਂ ਭੂਸ਼ਣ ਕੁਮਾਰ ਦੇ ਭੂਸ਼ਣ ਕੁਮਾਰ
ਹੁਣ ਮੈਚ ਵੀ ਧਿਆਨ ਲੱਗੇ ਨੇ, ਕ੍ਰਿਕਟ ਦੇ ਮੈਚ ਆਉਣ ਲੱਗਾ ਫਿਰ ਚ ਬਈ।
ਉਹ ਦੱਸੋ, ਭੂਸ਼ਣ ਕੁਮਾਰ ਦੇ ਪੈਸੇ ਪੈਸੇ ਨੇ, ਹੁਣ ਅਮਰਿੰਦਰ ਗਿੱਲ ਦੇ ਪੈਸੇ ਪੈਸੇ ਨਹੀਂ। Chal mera putt ਹੁਣ ਇੱਕ ਤਰੀਕ ਨੂੰ ਰਿਲੀਜ਼ ਕਰਨੀ ਹੈ ਬਾਈ, ਉਹਨੇ ਅਗਸਤ ਨੂੰ ਪਾਤਾ, ਦੇਖਿਓ ਤੇ ਕਿੰਨਾ ਰੌਲਾ ਪੈਂਦਾ। ਹਾਲਾਂਕਿ ਉਹ ਤਿੱਖੀ ਚੁੰਝ ਵਾਲਾ ਜਿਹੜਾ ਹੈਗਾ ਉਹ ਇਹਨੇ ਗਲਤ ਬੋਲਿਆ ਪੰਜਾਬੀ ਫਿਲਮਾਂ ਬਾਰੇ ਕਿ ਇਹਨਾਂ ਬਿਨਾਂ ਸਾਡੀ ਫਿਲਮਾਂ ਨਹੀਂ ਚੱਲਦੀਆਂ।
ਹਾਂ
ਪਰ ਗੱਲ ਇਹ ਹੈ ਕਿ ਭਾਜੀ ਜੇ ਫਿਲਮ ਰੋਕ ਵੀ ਦਿੰਦੇ ਆ ਤੇ ਨੁਕਸਾਨ ਪਾਕਿਸਤਾਨ ਬੰਦੇ ਦਾ ਹੋਣਾ, ਬੰਦੇ ਖੇਦਾ ਨਹੀਂ, ਨੁਕਸਾਨ ਪੰਜਾਬੀਆਂ ਦਾ ਹੀ ਹੋਣਾ ਹੈ ਜਿਨ੍ਹਾਂ ਨੇ ਪੈਸੇ ਲਾਏ ਨੇ। ਤੁਸੀਂ ਮਤਲਬ ਕਿ ਆਪ ਮਤਲਬ ਕਿ ਬਸ ਆਪਣੀ ਇੱਕ ਸੈਟੀਸਫੈਕਸ਼ਨ ਵਾਸਤੇ ਕਿ ਆਪਾਂ ਪਾਕਿਸਤਾਨੀ ਵਿੱਚ ਨਹੀਂ ਲੈਣੇ, ਆਪਣੇ ਬੰਦੇ ਦਾ ਨੁਕਸਾਨ ਝੱਲ ਲੋਗੇ।
ਹੂੰ ਨਹੀਂ ਨਹੀਂ, ਛਦਾਈ ਨੇ, ਛਦਾਈ ਨੇ ਫਰੈਸ਼ੀ ਭਾਜੀ, ਕੋਈ ਧੋਖਾ।
ਜਾਂ ਤਾਂ ਫਿਰ ਹਾਂ ਸੰਸਥਾ ਵਾਲੇ ਮਿਲ ਜਾਣ, ਇੰਨੇ ਪੰਜ ਲੱਖ ਇੰਪਲੋਈ ਹੈਗੇ ਨੇ, ਉਹ ਚੈੱਕ ਕੱਟ ਕੇ ਦੇਣ ਅਮਰਿੰਦਰ ਗਿੱਲ ਭਾਜੀ ਨੂੰ ਕਿ ਆਹ ਲਓ ਅਮਰਿੰਦਰ ਗਿੱਲ ਭਾਜੀ, ਫਿਲਮ ਪਲੀਜ਼ ਫਿਲਮ ਰਿਲੀਜ਼ ਨਾ ਕਰਿਓ, ਆਹ ਤੁਹਾਡਾ ਜਿੰਨਾ ਖਰਚਾ ਲੱਗਾ ਅਸੀਂ ਪੂਰਾ ਕਰਦੇ ਹਾਂ।
ਹੂੰ ਪਾਗਲ ਨੇ। ਆਹ ਹੁਣ ਅਸੀਂ ਵੀ ਸ਼ੂਟ ਕੀਤਾ ਸੀ ਪੋਡਕਾਸਟ ਇੱਕ ਪਾਕਿਸਤਾਨੀ ਬੰਦੇ ਨਾਲ, ਮੁੰਡੇ ਨਾਲ, ਪਰ ਅਸੀਂ ਰੋਕ ਦਿੱਤਾ ਕਿਉਂਕਿ ਸਾਡੇ ਉੱਤੇ ਕੀ ਪੰਜਾਹ ਸੱਠ ਯੂਰੋ ਲੱਗੇ ਸੀ, ਸਾਨੂੰ ਕਿਹੜਾ ਘਾਟਾ ਪੈਂਦਾ ਉੱਤੇ, ਠੀਕ ਹੈ। ਤੇ ਅਸੀਂ ਕਿਉਂ ਰੋਕਿਆ?
ਆਹੋ ਬਸ ਆਪਾਂ ਮਾਈਕ ਮਾਈਕ ਭੇਜਿਆ ਮਾਈਕ ਭੇਜਿਆ ਪਾਕਿਸਤਾਨ ਇੱਕ ਪੰਜਾਹ ਯੂਰੋ ਦਾ, ਬਸ ਉਹ ਖਰਚਾ ਲੱਗਿਆ ਸਾਡਾ।
ਹਾਂ ਹਾਂ, ਪਰ ਸਾਡੇ ਤੇ ਕੋਈ ਪਾਬੰਦੀ ਨਹੀਂ ਸੀ ਹੈ, ਅਸੀਂ ਬਾਹਰਲੇ ਮੁਲਕਾਂ 'ਚ ਬੈਠੇ, ਅਸੀਂ ਕਿਹੜਾ ਇੰਡੀਆ ਬੈਠੇ, ਪਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਉਹ ਨਹੀਂ ਰਿਲੀਜ਼ ਕੀਤਾ ਨਾ, ਕਿਉਂਕਿ ਸਾਡੇ ਜਦੋਂ ਪੰਜਾਬ ਨਾਲ ਹੀ ਉਹਨਾਂ ਦੇ ਲਿੰਕ ਨਹੀਂ ਠੀਕ, ਦੇਸ਼ ਦੇ ਨਹੀਂ ਸਾਡੇ ਦੇ ਲਿੰਕ ਠੀਕ, ਤੇ ਆਪਾਂ ਕਾਹਤੋਂ ਹਨਾ ਉਹਨਾਂ ਦੇ ਨਾਲ ਉਹਨਾਂ ਦਾ, ਜਦੋਂ ਸਾਡੀ ਸਰਕਾਰ ਨੇ ਕਿਹਾ ਵੀ ਤੁਸੀਂ ਉਹਨਾਂ ਨਾਲ ਨਹੀਂ ਮਿਲਣਾ ਵਰਤਣਾ ਉਹਨਾਂ ਦੇ ਸਿੰਗਰਾਂ ਨਾਲ, ਤੇ ਅਸੀਂ ਕਾਹਤੋਂ ਕਰੀਏ?
ਹੂੰ
ਪਰ ਉਹਨਾਂ ਨੇ ਪਹਿਲਾਂ ਆਲਰੇਡੀ ਕੰਮ ਕਰ ਲਿਆ, ਸਮਝੋ ਗੱਲ ਨੂੰ ਤਿਵਾੜੀ ਸਾਹਿਬ ਜੀ, ਗੱਲ ਨੂੰ ਸਮਝੋ, ਉਹਨਾਂ ਨੇ ਕੰਮ ਕਰ ਲਿਆ।
ਜਿੱਦਾਂ
ਤੇ ਜਿਨ੍ਹਾਂ ਨੇ ਮੰਨ ਲਓ ਆਪਣੇ ਦੇਸ਼, ਹੁਣ ਇਹ ਇਹ ਝੂਠ ਵੀ ਬੋਲਦੇ ਨੇ, ਕਹਿੰਦੇ ਦਲਜੀਤ ਨੇ ਪਹਿਲਗਾਮ ਦੇ ਉੱਤੇ ਨਹੀਂ ਬੋਲਿਆ, ਬੋਲਿਆ ਸੀ ਦਲਜੀਤ ਨੇ, ਟਵੀਟ ਕੀਤਾ ਸੀ, ਕਿੰਨਿਆਂ ਨੇ ਕੀਤਾ ਸੀ ਯਾਰ, ਕਰਨ ਔਜਲੇ ਨੇ ਟਵੀਟ ਕੀਤਾ ਸੀ, ਏਪੀ ਢਿੱਲੋਂ ਨੇ ਕੀਤਾ ਸੀ, ਐਵੇਂ ਝੂਠ ਹੀ ਬੋਲਦੇ ਰਹਿੰਦੇ ਨੇ। ਆਹ ਹੁਣ ਜਿਹਦਾ ਰੋਲ ਕਰਨਾ ਦਲਜੀਤ ਨੇ ਬਾਰਡਰ ਟੂ ਚ ਹੈ, ਉਹ ਕੋਈ ਦੇਸ਼ ਭਗਤੀ ਤੋਂ ਘੱਟ ਹੈ ਫਰੈਸ਼ੀ ਭਾਜੀ?
ਹੂੰ ਬਿਲਕੁਲ ਹੈ, ਦੇਸ਼ ਭਗਤੀ ਹੈ ਜਦੋਂ ਤੁਸੀਂ ਹਨਾ, ਬਿਲਕੁਲ।
ਹਾਂ,
ਉਹ ਕਿਹਦੇ ਪਰ ਰੋਲ ਕਰਨ ਲੱਗੇ ਭਾਜੀ ਉਹ?
ਨਿਰਮਲਜੀਤ ਸਿੰਘ ਸੇਖੋਂ,
ਹਾਂ ਸੱਚ, ਤੁਸੀਂ ਦੱਸਿਆ ਉਹਦੀ ਕਹਾਣੀ ਅੱਜ ਆਪਾਂ ਸੁਣਾਉਣੀ ਹੈ। ਚਲੋ ਹੁਣ ਦਲਜੀਤ ਵਾਲੀ ਗੱਲ ਆਪਾਂ ਖਤਮ ਕਰੀਏ ਤੇ ਹੁਣ ਉਹ ਕਹਾਣੀ ਵੱਲ ਵਧੀਏ, ਨਿਰਮਲ ਸਿੰਘ ਜੀ ਸਿੰਘ ਸੇਖੋਂ।
ਹਾਂ ਸੇਖੋਂ।